ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਰੂ ਸਾਹਿਬ ਕਮਾਲ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਆਓ। ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰਦੇ ਆਂ, ਸਵਾਸਾਂ ਦਾ ਲਾਹਾ ਲੈਂਦੇ ਆਂ। ਪਾਵਨ ਹਦੂਦ ਅੰਦਰ ਹਾਜ਼ਰੀਆਂ ਭਰ ਕੇ ਉਸ ਕਾਦਰ ਦੀ ਕੁਦਰਤ ਦੇ ਅੰਦਰ ਇਸ ਜਨਮ ਨੂੰ ਮਨਜ਼ੂਰ ਕਰਾਉਣਾ ਕਰੀਏ। ਸਾਰੀ ਸੰਗਤ ਨੇਤਰ ਮੂੰਦ ਕੇ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਲਵਾਓ ਹਾਜ਼ਰੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਮਹਾਰਾਜ ਦੇ ਪਾਵਨ ਚੱਲ ਰਹੇ ਸਿਰਮੌਰ ਮਹਾਨ ਮਹਾਤਮਾ ਜਨ ਭਗਤਾਂ ਦੀ ਵਾਰਤਾ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਲਾਹਾ ਲਈਏ। ਸਤਿਗੁਰੂ ਦੀ ਬਾਣੀ ਉਪਦੇਸ਼ ਕਰਦੀ ਹੈ ਨਾ, ਧੂਪ ਦੀਪ ਕਿਤ ਸਾਜ ਆਰਤੀ ਵਾਰਨ ਜਾਉ ਕਮਲਾਪਤੀ, ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ RAM ਰਾਏ ਕੋ, ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ, ਰਾਮਾ ਬਹੁ ਰਾਮ ਆਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈ ਤਾਰ ਗੋਬਿੰਦੇ, ਸੈਣ ਭਣੇ ਭਜ ਪਰਮਾਨੰਦੇ। ਤੋ ਭਗਤ ਸੈਣ ਜੀ ਦੀ ਅੱਜ ਜੋ ਪਾਵਨ ਇਤਿਹਾਸ ਦੀ ਲੜੀ ਹੈ ਉਹ ਆਰੰਭ ਕੀਤੀ ਜਾਣੀ ਹੈ। ਭਗਤ ਸੈਣ ਜੀ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਫਰਮਾਨ ਦੇ ਅਨੁਸਾਰ ਕਹਿੰਦੇ ਘਿਓ ਅਤੇ ਰੇਸ਼ਮ ਪ੍ਰਥਾਏ, ਕੋਈ ਨਹੀਂ ਪੁੱਛਦਾ ਕਿ ਰੇਸ਼ਮ ਕਿਸ ਨੇ ਬਣਾਇਆ ਹੈ, ਘਿਓ ਕਿਸ ਨੇ ਬਣਾਇਆ ਹੈ, ਕਹਿੰਦੇ ਕਿਸ ਤਰ੍ਹਾਂ ਇਹ ਤਿਆਰ ਹੋਇਆ। ਇਹਨਾਂ ਦੋਵਾਂ ਨੂੰ ਪਵਿੱਤਰ ਜਾਣ ਕੇ ਸਾਰੇ ਲੋਕ ਵਰਤਦੇ ਨੇ ਤੇ ਕਹਿੰਦੇ ਕੋਈ ਪਿੱਟਿਆ ਨਹੀਂ ਜਾਂਦਾ। ਜਿਸ ਤਰ੍ਹਾਂ ਕਸਤੂਰੀ ਕੇਸਰ ਫੁੱਲ ਸੋਨਾ ਆਦਿ ਸਾਰੇ ਸਰੀਰਾਂ ਦਾ ਸ਼ਿੰਗਾਰ ਬਣਦੇ ਹਨ, ਇਸੇ ਤਰ੍ਹਾਂ ਕਹਿੰਦੇ ਸਾਰੇ ਇਹਨਾਂ ਨੂੰ ਪਿਆਰ ਵੀ ਕਰਦੇ ਆ। ਕੋਈ ਇਹ ਨਹੀਂ ਪੁੱਛਦਾ ਕਿ ਕਸਤੂਰੀ ਕੇਸਰ ਸੋਨੇ ਨੂੰ ਕਿਸੇ ਨੀਵੀਂ ਜਾਤੀ ਨੇ ਤਾਂ ਨਹੀਂ ਬਣਾਇਆ, ਕਿਸੇ ਛੋਹਿਆ ਨੇ ਤਾਂ ਨਹੀਂ। ਕਹਿੰਦੇ ਇਹਨਾਂ ਸਾਰਿਆਂ ਲੋਕਾਂ ਲੋਕੀ ਪਵਿੱਤਰ ਜਾਣ ਕਰਕੇ ਇਹਦਾ ਸਤਿਕਾਰ ਕਰਦੇ ਆ, ਇਹਨੂੰ ਪਹਿਨਦੇ ਆ, ਇਹਦੀ ਵਰਤੋਂ ਕਰਦੇ ਆ। ਕਹਿੰਦੇ ਇਸੇ ਤਰ੍ਹਾਂ ਉਹ ਪ੍ਰਭੂ ਪਰਮਾਤਮਾ ਪਰਮੇਸ਼ਰ ਦੇ ਭਗਤ ਜਨ ਭਾਵੇਂ ਕਿਸੇ ਵੀ ਜਾਤ ਵਰਨ ਕੁੱਲ ਵਿੱਚ ਪ੍ਰਗਟ ਹੋਏ, ਉਹਨਾਂ ਨੂੰ ਸਾਰਿਆਂ ਨੇ ਹੀ ਅਪਣਾਉਣਾ ਕੀਤਾ, ਪ੍ਰੇਮ ਕੀਤਾ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ, ਕੇਸਰ ਕੁਸਮ ਮ੍ਰਿਗ ਮੈਂ ਹਰਨਾ, ਸਰਬ ਸਰੀਰੀ ਚੜਨਾ। ਚੰਦਨ ਭਗਤਾਂ ਜੋਤ ਅਨੇਹੀ, ਸਰਬੇ ਪਰਮਲ ਕਰਨਾ। ਕੀ ਫਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮੈਂ ਹੋਏ। ਕਬੀਰ, ਨਾਮਦੇਵ, ਰਵਿਦਾਸ ਦੀ ਤਰ੍ਹਾਂ ਹੀ ਭਗਤ ਸੈਣ ਜੀ ਵੀ ਦਾ ਜਨਮ ਨੀਵੀਂ ਜਾਤ ਦੇ ਅੰਦਰ, ਜਿਨ੍ਹਾਂ ਦਾ ਕਰਮ ਸੀ ਜਜਮਾਨਾਂ ਦੀ ਸੇਵਾ ਕਰਨਾ, ਜਜਮਾਨਾਂ ਦੇ ਸੁੱਖ ਸਨੇਹ ਸੰਬੰਧੀ ਪੁਜਾਉਣੇ ਅਤੇ ਪੈਰਾਂ ਹੱਥਾਂ ਦੇ ਨਹੁੰ ਕੱਟਣੇ ਅਤੇ ਉਹਨਾਂ ਦੀ ਮਾਲਿਸ਼ ਕਰਨੀ, ਕੰਨਾਂ ਦੀ ਮੈਲ ਕੱਢਣੀ, ਇਸ ਤਰ੍ਹਾਂ ਆਦਿਕ ਜੋ ਆਮ ਸੰਸਾਰ ਤੌਰ ਤੇ ਆਪਾਂ ਕਹਿੰਦੇ ਨਾਈ ਦਾ ਕੰਮ ਹੁੰਦਾ ਹੈ, ਕਿਉਂਕਿ ਜਾਤ ਦੇ ਨਾਈ ਸਨ, ਕਹਿੰਦੇ ਉਹ ਉਹ ਕੰਮ ਕਰਦੇ ਨੇ। ਆਪਦਾ ਜਨਮ ਪਿੰਡ ਸੋਹਲਾ ਠੱਠੀਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ, ਕਹਿੰਦੇ ਮੁਕੰਦ ਰਾਏ ਜੀ ਦੇ ਗ੍ਰਹਿ ਵਿਖੇ ਮਾਤਾ ਜੀਵਨੀ ਦੇ ਕੁੱਖੋਂ ਤੇਰਾਂ ਸੌ ਨੱਬੇ ਈਸਵੀ ਨੂੰ ਹੋਇਆ। ਆਪ ਜੀ ਦੇ ਪੂਰਬਲੇ ਸੰਸਕਾਰ ਚੰਗੇ ਨੇ, ਜੋ ਛੇਤੀ ਪ੍ਰਗਟ ਹੋਣ ਲਈ ਉਤਾਵਲੇ ਨੇ। ਪ੍ਰਭੂ ਭਗਤੀ ਦੀ ਲਗਨ ਬਚਪਨ ਤੋਂ ਹੀ ਆਪ ਵਿੱਚ ਪ੍ਰਬਲ ਸੀ। ਆਪ ਜੀ ਆਪਣੀ ਡਿਊਟੀ ਕਰਦੇ ਵੀ ਪਰਮਾਤਮਾ ਪ੍ਰਭੂ ਦਾ ਸਿਮਰਨ ਕਰਦੇ ਰਹਿੰਦੇ ਅਤੇ ਉਸ ਸਮੇਂ ਭਗਤ ਰਾਮਾਨੰਦ ਜੀ ਬੜੇ ਪਹੁੰਚੇ ਹੋਏ ਸਨ, ਭਗਤੀ ਲਹਿਰ ਦੇ ਮੋਢੀ ਨੇ। ਆਪ ਜੀ ਨੇ ਗੁਰੂ ਦੀਖਿਆ ਭਗਤ ਰਾਮਾਨੰਦ ਜੀ ਦੇ ਪਾਸੋਂ ਪ੍ਰਾਪਤ ਕੀਤੀ। ਆਪ ਜੀ ਕਈ ਕਾਰਨਾਂ ਕਰਕੇ ਆਪਣੀ ਭੂਆ, ਜਿਨ੍ਹਾਂ ਦਾ ਨਾਮ ਉਸ ਇਤਿਹਾਸ ਦੇ ਵਿੱਚ ਦੇਵੀ ਜੀ ਹੁੰਦਾ, ਪਾ ਲਾਹੌਰ ਚਲੇ ਗਏ ਤੇ ਇੱਥੇ ਹੀ ਆਪ ਦੀ ਸ਼ਾਦੀ ਬੀਬੀ ਸੁਲੱਖਣੀ ਸੁਪੁੱਤਰੀ ਸ਼੍ਰੀ ਜਲਖੜ ਜੀ ਦੇ ਨਾਲ ਹੋਈ, ਜਿਸ ਦਾ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ, ਜਿਹਦਾ ਵੇਰਵਾ ਨਹੀਂ ਕੋਈ ਮਿਲਦਾ। ਪਰ ਕਹਿੰਦੇ ਲਾਹੌਰ ਤੋਂ ਹੀ ਕਾਰੋਬਾਰ ਦੀ ਭਾਲ ਦੇ ਵਿੱਚ ਸੀ, ਦਿੱਲੀ ਆਏ। ਦਿੱਲੀ ਕੁਝ ਚਿਰ ਠਹਿਰਨ ਤੋਂ ਬਾਅਦ ਆਪ ਜੀ ਰੀਵਾ ਭਾਵ ਕਿ ਰਾਜਸਥਾਨ ਪਹੁੰਚੇ, ਜਿੱਥੇ ਆਪ ਨੂੰ ਸ਼ਾਹੀ ਮਹਿਲ ਦੇ ਵਿੱਚ ਰਾਜੇ ਦੇ ਸੇਵਾਦਾਰ ਵਜੋਂ ਨੌਕਰੀ ਮਿਲ ਗਈ। ਆਪ ਜੀ ਬੜੀ ਤਨਦੇਹੀ ਦੇ ਨਾਲ ਰਾਜੇ ਨੂੰ ਆਪਣਾ ਮਾਲਕ ਜਾਣ ਕੇ ਉਹਨਾਂ ਦੀ ਸੇਵਾ ਕਰਦੇ। ਆਪ ਆਪਣੀ ਡਿਊਟੀ ਵਿੱਚ ਭੋਰਾ ਜਿੰਨਾ ਵੀ ਕੁਤਾਹੀ ਨਹੀਂ ਸੀ ਕਰਦੇ। ਸਮੇਂ ਤੱਕ ਇਸ ਸਮੇਂ ਤੱਕ ਜਿੱਥੇ ਆਪ ਸਰੀਰਕ ਪੱਖੋਂ ਭਰ ਜਵਾਨੀ ਵਿੱਚ ਗੁਜ਼ਰ ਰਹੇ ਸੀ, ਉੱਥੇ ਹੀ ਆਪ ਜੀ ਆਤਮ ਅਵਸਥਾ ਵਿੱਚ ਵੀ ਭਰ ਜੋਬਨ ਦੇ ਵਿੱਚ ਠਾਠਾ ਮਾਰ ਰਹੇ ਸੀ। ਰਾਜ ਦਰਬਾਰ ਦੀ ਡਿਊਟੀ ਨਿਭਾਉਣ ਉਪਰੰਤ ਸਾਰਾ ਸਮਾਂ ਪ੍ਰਭੂ ਭਗਤੀ ਕਰਕੇ ਸਫਲ ਕਰਨਾ। ਆਪ ਜੀ ਪਾਸੋਂ ਆਤਮਿਕ ਲਾਹਾ ਪ੍ਰਾਪਤ ਕਰਨ ਦੇ ਲਈ ਜਗਿਆਸੂ ਜਨ ਅਕਸਰ ਆਪ ਜੀ ਦੇ ਪਾਸ ਤੁਰ ਤੁਰੇ ਹੀ ਰਹਿੰਦੇ ਨੇ। ਸਾਧੂ ਮਹਾਤਮਾ ਦੀ ਜਿੱਥੇ ਵੀ ਆਪ ਜੀ ਦੇ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰਦੇ, ਉੱਥੇ ਆਤਮਿਕ ਲਾਹਾ ਪ੍ਰਾਪਤ ਕਰਨ ਦੇ ਲਈ ਪ੍ਰਭੂ ਭਗਤੀ ਅਤੇ ਪ੍ਰਭੂ ਗੋਸ਼ਟੀਆਂ ਕਰਕੇ ਮਹਾਂਪੁਰਖਾਂ ਦੇ ਨਾਲ ਆਤਮ ਗੁਣਾਂ ਦੀ ਸਾਂਝ ਪਾਉਂਦੇ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਆਪ ਜੀ ਦੇ ਜੀਵਨ ਦੀ ਜੋ ਇੱਕ ਵਿਸ਼ੇਸ਼ ਗਾਥਾ ਲਿਖੀ ਹੈ ਕਿ ਪ੍ਰਭ ਪ੍ਰਗਟ ਕਰੇ ਭਗਤ ਵਡਿਆਈ ਦਾ ਸੰਕੇਤ ਦਿੱਤਾ ਹੈ। ਇਸ ਗਾਥਾ ਨੂੰ ਵਾਚਨ ਉਪਰੰਤ ਆਪ ਜੀ ਦਾ ਆਤਮਿਕ ਜੋ ਅਵਸਥਾ ਦਾ ਹੈ ਉਹ ਪਤਾ ਚੱਲਦਾ ਹੈ ਤੇ ਨਾਲ ਹੀ ਪ੍ਰਭੂ ਬਿਰਦ ਦੀ ਜੋ ਸੋਝੀ ਮਿਲਦੀ ਹੈ, ਕਿਵੇਂ ਪਰਮੇਸ਼ਰ ਆਪਣੇ ਪਿਆਰਿਆਂ ਦੇ ਕੰਮਾਂ ਕਾਰਾਂ ਨੂੰ ਵਿਘਨਾਂ ਤੋਂ ਰਹਿਤ ਕਰਕੇ ਉਹ ਕਰਦਾ ਹੈ। ਸਤਿਗੁਰੂ ਪਿਤਾ ਜੀ ਫਰਮਾਉਂਦੇ ਹਨ ਸੂਹੀ ਰਾਗ ਦੇ ਅੰਦਰ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ RAM। ਕਿ ਉਹ ਪਰਿਪੂਰਨ ਪਰਮਾਤਮਾ ਆਪ ਕੰਮ ਕਾਰ ਕਰੀ ਆਪਣੇ ਭਗਤਾਂ ਦੇ ਉਹ ਸੰਸਾਰ ਤੇ ਆਉਂਦਾ ਹੈ। ਤੇ ਤਥਾ ਮਹਾਰਾਜ ਪੰਚਮ ਪਾਤਸ਼ਾਹ ਆਸਾ ਰਾਗ ਵਿੱਚ ਵੀ ਹੁਕਮ ਕਰਦੇ ਨੇ ਕਿ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕੀਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਕਿ ਜਿੱਥੇ ਵੀ ਆਪਣੇ ਸੇਵਕ ਵਸਦੇ ਆ ਉਹਨਾਂ ਦੀ ਰੱਖਿਆ ਕਰਦਾ, ਆਪੇ ਉਹਨਾਂ ਨੂੰ ਨਾਮ ਜਪਾਉਂਦਾ। ਤੇ ਜਹ ਜਹ ਕੀਰਤ, ਜਿੱਥੇ ਜਿੱਥੇ ਜਾ ਕੇ ਉਹ ਕੰਮ ਕਰਦੇ, ਕੀਰਤੀ ਕਰਦੇ, ਤੈਂ ਤੈਂ ਉੱਠ ਧਾਵੈ। ਜਿੱਥੇ ਵੀ ਉਹਨੂੰ ਕੋਈ ਯਾਦ ਕਰਦਾ, ਪਰਮਾਤਮਾ ਉਸੇ ਜਾ ਕੇ ਉਹਨਾਂ ਦੀ ਸਹਾਇਤਾ ਕਰਦਾ। ਮੱਖਣ ਸ਼ਾਹ ਲਬਾਣੇ ਨੇ ਯਾਦ ਕੀਤਾ ਨਾ ਨਦੀ ਦੇ ਵਿੱਚ, ਦਰਿਆ ਦੇ ਵਿੱਚ, ਤਾਂ ਉੱਥੇ ਜਾ ਕੇ ਨੌਵੇਂ ਪਾਤਸ਼ਾਹ ਨੇ ਮੋਢਾ ਲਾ ਕੇ ਡੁੱਬਦਾ ਜਹਾਜ਼ ਬਾਹਰ ਕੱਢਿਆ। ਅਨੇਕਾਂ ਥਾਵਾਂ ਤੇ ਪ੍ਰਹਿਲਾਦ ਵਰਗਿਆਂ ਨੇ ਤੱਤੇ ਥੰਮ ਨੂੰ ਜੱਫੀ ਪਾਉਣ ਦੇ ਲਈ ਪਰਮਾਤਮਾ ਨੂੰ ਯਾਦ ਕੀਤਾ। ਕੀੜੀ ਸਰੂਪ ਲੈ ਕੇ ਮਹਾਰਾਜ ਪਹੁੰਚੇ ਅਤੇ ਭਗਤ ਦਾ ਕਲਿਆਣ ਕੀਤਾ। ਕਹਿੰਦੇ ਅਨੇਕਾਂ ਥਾਵਾਂ ਦੇ ਉੱਤੇ ਜਾ ਕੇ ਪਰਮੇਸ਼ਰ ਅੱਜ ਵੀ ਜੇ ਕੋਈ ਯਾਦ ਕਰਦਾ ਹੈ ਸ਼ਰਧਾ ਰੱਖ ਕੇ, ਤਾਂ ਭਗਵਾਨ ਉਹਦੇ ਬਿਰਦ ਦੇ ਮੁਤਾਬਕ ਉਹਨੂੰ ਦਰਸ਼ਨ ਦੇ ਕੇ ਉਹਦੀ ਸਹਾਇਤਾ ਕਰਦਾ। ਭਾਈ ਗੁਰਦਾਸ ਜੀ ਲਿਖਦੇ ਹਨ, ਭਗਤ ਕਬੀਰ ਦਾ ਨਾਮ ਜਪਣ ਸਕਤ ਕਾ ਸਾਰੇ ਸੰਸਾਰ ਵਿੱਚ ਵਡਿਆਈ ਫੈਲ ਗਈ। ਭਗਤ ਕਬੀਰ ਜੀ ਦੀ ਵਡਿਆਈ ਦਾ ਪ੍ਰਤਾਪ ਸੁਣ ਕੇ ਸੈਣ ਨੇ ਵੀ ਕਹਿੰਦੇ ਰਾਮਾਨੰਦ ਜੀ ਪਾਸੋਂ ਗੁਰੂ ਦੀਖਿਆ ਲਈ। ਸੈਣ ਜੀ ਰਾਤ ਸਮੇਂ ਪ੍ਰਭੂ ਭਗਤੀ ਕਰਦੇ, ਦਿਨ ਸਵਖਤੇ ਹੀ ਸ਼ਾਹੀ ਮਹਿਲਾਂ ਵਿੱਚ ਜਾ ਕੇ ਰਾਜੇ ਦੀ ਸੇਵਾ ਕਰਦੇ, ਮੁੱਠੀ ਚਾਪੀ ਕਰਦੇ।
ਇੱਕ ਦਿਨ ਆਪ ਜੀ ਘਰ ਵਿੱਚ ਮਹਾਤਮਾ ਜਨ ਦੀ ਮੰਡਲੀ ਸਮੇਤ ਆ ਗਏ ਤੇ ਆਪ ਜੀ ਨੇ ਬੜੇ ਪਿਆਰ ਨਾਲ ਉਹਨਾਂ ਦੀ ਆਓ ਭਗਤ ਕੀਤੀ, ਲੰਗਰ ਪ੍ਰਸ਼ਾਦਾ ਛਕਾਇਆ, ਸੇਵਾ ਵਿੱਚ ਜੁਟ ਗਏ। ਸਾਧੂ ਮਹਾਤਮਾ ਨੇ ਸਾਰੀ ਰਾਤ ਪ੍ਰਭੂ ਪਰਮੇਸ਼ਰ ਦਾ ਜਸ, ਉਹਨਾਂ ਦੀ ਕਥਾ ਕੀਰਤ ਦੁਬਾਰਾ ਇਹਨਾਂ ਨਿਹਾਲ ਕੀਤਾ। ਨਾਮ ਰਸ ਵਿੱਚ ਮਸਤ ਹੋਏ ਸਾਰੇ ਸੰਤ ਮੰਡਲੀ ਨੇ ਲਗਾਤਾਰ ਨਾਮ ਸਿਮਰਨ ਕੀਰਤਨ ਦੇ ਪ੍ਰਵਾਹ ਸਾਰੀ ਰਾਤ ਚਲਾਇਆ। ਸੈਣ ਜੀ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ ਅਤੇ ਉਹਨਾਂ ਦੀ ਸੇਵਾ ਛੱਡ ਕੇ ਜਾ ਨਾ ਸਕੇ, ਆਪ ਮਸਤ ਹੋ ਕੇ ਬੈਠੇ ਤੇ ਸੁੱਧ ਬੁੱਧ ਭੁੱਲ ਗਈ। ਆਪ ਜੀ ਮਹਾਂਪੁਰਸ਼ਾਂ ਸੰਗਤ ਅਤੇ ਪ੍ਰਭੂ ਬੰਦਗੀ ਵਿੱਚ ਲੀਨ ਹੋ ਗਏ। ਰਾਜੇ ਦੀ ਸੇਵਾ ਕਰਨ ਦਾ ਤਾਂ ਚੇਤਾ ਹੀ ਭੁਲਾਤਾ। ਉਧਰ ਪਰ ਭਗਤ ਵਛਲ ਪਰਮੇਸ਼ਰ ਸਤਿਗੁਰੂ ਕਹਿੰਦੇ ਸੈਣ ਦਾ ਰੂਪ ਧਾਰਨ ਕਰਕੇ ਨਾ ਰਾਜੇ ਦੀ ਸੇਵਾ ਕਰ ਆਏ। ਰਾਜਾ ਭਗਵਾਨ ਰੂਪੀ ਸੈਣ ਤੋਂ ਬਹੁਤ ਪ੍ਰਭਾਵਿਤ ਹੋਇਆ, ਬੜਾ ਪ੍ਰਸੰਨ ਹੋਇਆ। ਉਧਰ ਦਿਨ ਚੜ੍ਹੇ ਸੈਣ ਜੀ ਨੇ ਸੰਤ ਜਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ, ਵਿਦਾਇਗੀ ਕੀਤੀ ਉਹਨਾਂ ਦੀ। ਮਹਾਂਪੁਰਖਾਂ ਨੂੰ ਵਿਦਾਈ ਦੇ ਉਪਰੰਤ ਰਾਜੇ ਦੀ ਸੇਵਾ ਦਾ ਜੋ ਵਿੱਚ ਨਾਗਾ ਪੈ ਗਿਆ ਉਹਦਾ ਖਿਆਲ ਆ ਗਿਆ। ਮਨ ਵਿੱਚ ਵਿਚਾਰ ਕੀਤੀ ਕਿ ਅੱਜ ਮੈਂ ਰਾਜੇ ਦੀ ਸੇਵਾ ਕਰਨ ਲਈ ਕੁਤਾਹੀ ਕੀਤੀ ਹੈ, ਮਤਾ ਰਾਜਾ ਮੈਨੂੰ ਕੋਈ ਡੰਡ ਦੇਵੇ। ਸ਼ਰਮਾਉਂਦੇ ਸ਼ਰਮਾਉਂਦੇ ਸੰਗਦੇ ਸੰਗਦੇ ਮਨ 'ਚ ਭੈ ਰੱਖ ਕੇ ਰਾਜੇ ਦੇ ਪਾਸੋਂ ਮਾਫੀ ਮੰਗਣ ਲਈ ਰਾਜ ਦਰਬਾਰ ਪਹੁੰਚੇ। ਰਾਜਾ ਸਿੰਘਾਸਨ ਤੇ ਬੈਠਾ। ਜਦੋਂ ਸੈਣ ਜੀ ਆਪਣੇ ਵੱਲ ਹੱਥ ਜੋੜੀ ਆਉਂਦੇ ਡਿੱਠੇ ਤਾਂ ਰਾਜ ਨੇ ਸਿੰਘਾਸਨ ਤੋਂ ਉੱਠ ਕੇ ਆਪਣੀ ਸ਼ਾਹੀ ਪੁਸ਼ਾਕ ਸੈਣ ਗਲ ਪਾ ਦਿੱਤੀ ਤੇ ਕਿਹਾ, ਸੈਣ, ਤੂੰ ਮੈਨੂੰ ਸੇਵਾ ਕਰਕੇ ਆਪਣੇ ਵੱਸ 'ਚ ਕਰ ਲਿਆ ਹੈ। ਇਹ ਸ਼ਾਹੀ ਪੁਸ਼ਾਕ ਮੈਂ ਖੁਸ਼ੀ ਦੇ ਨਾਲ ਤੈਨੂੰ ਇਹ ਦਿੰਦਾ ਹਾਂ। ਸੈਣ ਜੀ ਰਾਜੇ ਵੱਲੋਂ ਮਾਣ ਸਨਮਾਨ ਸਤਿਕਾਰ ਮਿਲਣ ਉਪਰੰਤ ਪਿਆਰ ਵਿੱਚ ਭਾਵੁਕ ਹੋ ਗਏ। ਰਾਜੇ ਨੂੰ ਸੰਬੋਧਿਤ ਕਰਕੇ ਕਹਿਣ ਲੱਗੇ, ਰਾਜਨ, ਮੈਂ ਤਾਂ ਅੱਜ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੀ ਨਹੀਂ ਹੋ ਸਕਿਆ, ਕਿਉਂਕਿ ਤੇਰੇ ਘਰ ਵਿੱਚ ਮੇਰੇ ਘਰ ਦੇ ਵਿੱਚ ਮਹਾਤਮਾ ਜਨਾਂ ਦੀ ਸਾਧੂ ਜਨਾਂ ਦੀ ਮੰਡਲੀ ਤੇ ਮੈਂ ਸੇਵਾ ਜੁਟ ਗਿਆ। ਮੈਂ ਸਾਰੀ ਰਾਤ ਅਤੇ ਅੱਧਾ ਦਿਨ ਉਹਨਾਂ ਦੀ ਸੇਵਾ ਵਿੱਚ ਬਿਰਤੀ ਲਾਈ ਤੇ ਤੁਹਾਡੀ ਸੇਵਾ ਕਰਨ ਦਾ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ। ਮੈਂ ਤਾਂ ਤੁਹਾਡੇ ਪਾਸੋਂ ਗੈਰ ਹਾਜ਼ਰ ਦੀ ਖਿਮਾ ਮੰਗਣ ਆਇਆ ਹਾਂ। ਤਾਂ ਸੈਣ ਜੀ ਦੇ ਬਚਨ ਸੁਣ ਕੇ ਰਾਜੇ ਨੇ ਫਿਰ ਕਿਹਾ, ਸੈਣ ਜੀ, ਹੁਣੇ ਤਾਂ ਤੁਸੀਂ ਮੇਰੀ ਸੇਵਾ ਕਰਕੇ ਮੈਨੂੰ ਆਨੰਦ ਪ੍ਰਸੰਨ ਕਰਿਆ ਤੇ ਆਪ ਦੇ ਇੰਨੇ ਪਿਆਰ ਨਾਲ ਮੇਰੀ ਸੇਵਾ ਕੀਤੀ ਕਿ ਸਾਰੇ ਦੁੱਖ ਤਕਲੀਫ ਦੂਰ ਹੋ ਗਏ। ਸੈਣ ਜੀ ਨੇ ਰਾਜੇ ਦੇ ਬਚਨ ਸੁਣ ਕੇ ਰਾਜੇ ਨੂੰ ਕਿਹਾ, ਹੇ ਰਾਜਨ, ਤੂੰ ਵਡਭਾਗੀ ਹੈ, ਤੇਰੇ ਕਰਮ ਬਹੁਤ ਵੱਡੇ ਨੇ, ਜਿਹਦੀ ਕਹਿੰਦੀ ਸੇਵਾ ਆ ਕੇ ਭਗਵਾਨ ਕਰ ਗਿਆ। ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਤੇਰਾ ਕੋਈ ਬਹੁਤ ਪੂਰਬਲਾ ਵੱਡਾ ਕਰਮ ਤੇਰੇ ਅੱਗੇ ਆ ਗਿਆ, ਆਪ ਅਕਾਲ ਪੁਰਖ ਆ ਕੇ ਤੇਰੀ ਸੇਵਾ ਕਰਕੇ ਮੇਰਾ ਰੂਪ ਧਾਰ ਕਰਕੇ। ਹੇ ਰਾਜਨ, ਜਿਸ ਪ੍ਰਭੂ ਦੇ ਦਰਸ਼ਨਾਂ ਅਤੇ ਚਰਨਾਂ ਨੂੰ ਦੇਵਤੇ ਵੀ ਤਰਸਦੇ ਹਨ, ਉਹ ਪਰਿਪੂਰਨ ਪਰਮਾਤਮਾ ਤੁਹਾਡੀ ਸੇਵਾ ਕਰ ਗਏ, ਤੁਹਾਨੂੰ ਧੰਨ ਹੋ ਤੁਸੀਂ ਮਹਾਰਾਜ। ਰਾਜਾ ਸੈਣ ਦੇ ਚਰਨਾਂ ਨੂੰ ਛੋਹ ਰਿਹਾ, ਢਹਿ ਪਿਆ ਤੇ ਕਹਿ ਰਿਹਾ ਸੀ ਕਿ ਸੈਣ ਜੀ, ਜੇ ਇਹ ਗੱਲ ਠੀਕ ਹੈ ਤਾਂ ਇਹ ਸਭ ਕੁਝ ਤੁਹਾਡੀ ਪ੍ਰੇਮਾ ਭਗਤੀ ਕਾਰਨ ਹੀ ਹੋਇਆ। ਅੱਜ ਤੋਂ ਤੁਸੀਂ ਮੇਰੇ ਨੌਕਰ ਨਹੀਂ, ਮੇਰੇ ਮਾਲਕ ਹੋ। ਮੈਂ ਆਪ ਜੀ ਨੂੰ ਆਪਣਾ ਗੁਰੂ ਮੰਨਦਾ। ਇਸ ਤਰ੍ਹਾਂ ਪ੍ਰਭੂ ਜੀ ਨੇ ਆਪਣੇ ਪਿਆਰੇ ਭਗਤ ਸੈਣ ਦੀ ਵਡਿਆਈ ਨੂੰ ਸੰਸਾਰ 'ਚ ਉਜਾਗਰ ਕਰਵਾਇਆ। ਅੱਜ ਤੱਕ ਵੀ ਰਾਜੇ ਦੀ ਵੰਸ਼ ਅੰਸ਼ ਵੰਸ਼ ਸੈਣ ਜੀ ਦੀ ਸੰਤਾਨ ਨੂੰ ਆਪਣਾ ਗੁਰੂ ਮੰਨਦੇ ਆ। ਤੇ ਭਾਈ ਗੁਰਦਾਸ ਜੀ ਤਾਂ ਵਾਰਾਂ ਦੇ ਮੂਲ ਰੂਪ ਵਿੱਚ ਵਿਚਾਰ ਕਰਦੇ ਆ, ਜੋ ਲਿਖਣਾ ਕਰਦੇ ਆ ਕਿ ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਪ੍ਰੇਮ ਭਗਤ ਰਾਤੀ ਕਰੈ, ਭਲਕੈ ਰਾਜ ਦੁਆਰੈ ਜਾਈ। ਆਏ ਸੰਤ ਪਰੌਣੇ, ਕੀਰਤਨ ਹੋਆ ਰੈਣ ਸਬਾਈ। ਛੱਡ ਨ ਸਕੈ ਸੰਤ ਜਨ, ਰਾਜ ਦਵਾਰ ਨਾ ਸੇਵ ਕਮਾਈ। ਸੈਣ ਰੂਪ ਹਰ ਜਾਏ ਕੈ, ਕਾਇਆ ਰਾਣੈ ਨੋ ਰਿਝਾਈ। ਸਾਜਨਾ ਨੂੰ ਵਿਦਾ ਕਰ, ਰਾਜ ਦਵਾਰ ਗਿਆ ਸ਼ਰਮਾਈ। ਰਾਣੈ ਦੂਰੋਂ ਸੱਦ ਕੈ, ਗਲੋਂ ਕਵਾਏ ਖੋਲ ਪਹਿਨਾਈ। ਵਸ ਕੀਤਾ ਹਉ ਤੁਧ ਅੱਜ, ਬੋਲੇ ਰਾਜਾ ਸੁਣੈ ਲੁਕਾਈ। ਪ੍ਰਗਟ ਕਰੈ ਭਗਤ ਵਡਿਆਈ। ਕਿਸ ਤਰ੍ਹਾਂ ਮਹਾਰਾਜ ਨੇ ਆਪਣੇ ਭਗਤਾਂ ਨੂੰ ਵਡਿਆਈ ਦਿੱਤੀ ਹੈ। ਸ਼੍ਰੀ ਅਰਜਨ ਦੇਵ ਮਹਾਰਾਜ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸੈਣ ਜੀ ਦੇ ਆਸਾ ਰਾਗ ਦੇ ਵਿੱਚ ਫਰਮਾਉਣਾ ਕੀਤਾ ਹੈ ਕਿ ਲੋਕਾਂ ਦੀਆਂ ਬੱਤੀਆਂ ਕਾਰਨ ਵਾਲਾ ਇਹ ਸੈਣ ਅਤੇ ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਟਿਕਿਆ, ਨਾਮ ਦੀ ਬਰਕਤ ਦੇ ਨਾਲ ਜਿੱਥੇ ਸੰਸਾਰ 'ਚ ਸਿੱਧ ਹੋਏ, ਉੱਥੇ ਸੈਣ ਜੀ ਭਗਤਾਂ ਦੇ ਮੁਰਤਬੇ ਨੂੰ ਪ੍ਰਾਪਤ ਹੋਏ। ਕਿਉਂਕਿ ਭਗਤ ਕਰਕੇ ਸੁਣਾਇਆ ਜਾਂਦਾ, ਭਗਤ ਕਰਕੇ ਸਦਾਇਆ ਜਾਂਦਾ ਹੈ, ਭਗਤ ਕਰਕੇ ਸਤਿਕਾਰਿਆ ਜਾਂਦਾ ਹੈ। ਭਗਤ ਜੀ ਕਰਕੇ ਕੋਈ ਸੈਣ ਨਹੀਂ ਕਹਿੰਦਾ ਤੇ ਆਪਾਂ ਕੀ ਕਹਿੰਦੇ ਆ, ਭਗਤ ਸੈਣ ਜੀ। ਤੇ ਭਗਤ ਦਾ ਕਹਿੰਦੇ ਦਰਜਾ ਮਿਲਿਆ। ਮਹਾਰਾਜ ਦੀ ਬਾਣੀ ਚ ਆਉਂਦਾ ਹੈ ਨਾ, ਸੈਣ ਨਾਈ ਬਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਕਹਿੰਦੇ ਉਹਨੇ ਪਰਮਾਤਮਾ ਪਰਮੇਸ਼ਰ ਦੀ ਬੰਦਗੀ ਕਮਾਈ, ਬਕਿਆ ਆਪਣੇ ਮੁਖ ਤੋਂ, ਬੋਲਿਆ ਨਿਰੰਕਾਰ ਦਾ ਨਾਮ ਘਰ ਘਰ ਵਿੱਚ ਸੁਣਿਆ ਜਾਂਦਾ ਤੇ ਹਿਰਦੇ 'ਚ ਕਹਿੰਦੇ ਉਹਨੇ ਪਰਮਾਤਮਾ ਨੂੰ ਵਸਾਇਆ ਤੇ ਭਗਤਾਂ ਦੇ ਵਿੱਚ ਉਹਦੀ ਗਿਣਤੀ ਹੁੰਦੀ ਹੈ ਭਗਤਾਂ ਦੇ ਵਿੱਚ। ਤੇ ਆਪਾਂ ਪੜ੍ਹਿਆ ਨਾ ਸ਼ਾਮ ਨੂੰ ਸੋਦਰ ਦੇ ਤੋਂ ਉਪਰੰਤ ਮੁੱਖ ਬਾਗ ਦੀ ਸੇਵਾ ਤੋਂ ਉਪਰੰਤ ਜੋ ਚੌਂਕੀ ਦੀ ਸੇਵਾ ਹੁੰਦੀ ਆਰਤੀ ਆਰਤੀ ਦੀ, ਤੇ ਉਹਨਾਂ ਵਿੱਚ ਆਉਂਦਾ ਨਾ ਧਨਾਸਰੀ ਸ੍ਰੀ ਸੈਣ ਜੀ, ਧੂਪ ਦੀਪ ਕਿਤ ਸਾਜ ਆਰਤੀ ਵਾਰਨ ਜਾਉ ਕਮਲਾਪਤੀ। ਜੋ ਆਪਾਂ ਪਹਿਲਾਂ ਹੀ ਸਾਰਾ ਸ਼ਬਦ ਪੜ੍ਹਿਆ ਹੈ ਕਿ ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ, ਊਤਮ ਦੀਅਰਾ ਨਿਰਮਲ ਬਾਤੀ ਤੂੰ ਹੀ ਨਿਰੰਜਨ ਕਮਲਾ ਪਾਤੀ, ਰਾਮਾ ਭਉ ਰਾਮਾਨੰਦ ਜਾਣੈ ਪੂਰਨ ਪਰਮਾਨੰਦ ਬਖਾਨੈ, ਮਦਨ ਮੂਰਤ ਭੈ ਤਾਰ ਗੋਬਿੰਦੇ ਸੈਣ ਭਣੇ ਭਜ ਪਰਮਾਨੰਦੇ। ਉਹ ਪਰਿਪੂਰਨ ਪਰਮਾਤਮਾ ਪਰਮੇਸ਼ਰ ਜੋ ਪ੍ਰੇਮਾ ਭਗਤੀ ਦ੍ਰਿੜਤਾ ਅਤੇ ਪ੍ਰਭੂ ਵਿਸ਼ਵਾਸ ਤੋਂ ਪ੍ਰਸੰਨ ਹੋ ਕੇ ਭਗਤ ਸੈਣ ਜੀ ਨੇ ਜੋ ਕਮਾਈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਅੰਦਰ ਸਿਰਲੇਖ ਵੀ ਦਿੱਤਾ, ਸ਼੍ਰੀ ਸੈਣ ਜੀ ਲਿਖ ਕੇ ਨਿਵਾਜਿਆ ਹੈ, ਭਗਤ ਨੂੰ ਸਤਿਕਾਰ ਕੀਤਾ ਦਿੱਤਾ ਹੈ। ਔਰ ਮਹਾਰਾਜ ਨੇ ਆਪ ਜੀ ਨੇ ਸੰਸਾਰ ਦੀਆਂ ਜੇ ਇਹ ਬੁੱਤੀਆਂ ਕਰਨੀਆਂ ਤਿਆਗ ਕੇ, ਸੰਸਾਰ ਦਾ ਜੋ ਇਹਨਾਂ ਦਾ ਕਰਮ ਸੀ ਧਰਮ ਦਾ, ਉਹ ਇਹਨੂੰ ਤਿਆਗ ਕੇ ਅਤੇ ਸੱਚੇ ਮਾਲਕ ਦੀ ਚਾਕਰੀ ਕਰਨੀ ਆਰੰਭ ਕਰ ਦਿੱਤੀ। ਕਿਉਂਕਿ ਜਦੋਂ ਦੇਖਿਆ ਨਾ ਆਪ ਅਕਾਲ ਪੁਰਖ ਆ ਕੇ ਮੇਰੀ ਥਾਂ ਤੇ ਰਾਜੇ ਦੀ ਮਾਲਸ਼ ਕਰ ਗਿਆ, ਰਾਜੇ ਵੱਲੋਂ ਤਾਂ ਸਤਿਕਾਰ ਕੀਤਾ ਹੀ ਗਿਆ, ਪਰ ਸੈਣ ਨੇ ਮਨ ਵਿੱਚ ਬੜਾ ਰੋਸ ਕੀਤਾ, ਬੜਾ ਬੈਰਾਗ ਕੀਤਾ ਕਿ ਜਿਹੜਾ ਮੇਰੀ ਥਾਂ ਤੇ ਡਿਊਟੀ ਕਰ ਗਿਆ, ਅੱਜ ਤੋਂ ਮੈਂ ਉਹਦੀ ਡਿਊਟੀ ਕਰਨੀ, ਤੁਹਾਡੀ ਨਹੀਂ ਕਰਨੀ ਰਾਜਨ। ਤੇ ਸੰਸਾਰੀ ਕੰਮ ਤਿਆਗ ਕੇ ਕੇਵਲ ਤੇ ਕੇਵਲ ਨਿਰੰਕਾਰ ਦਾ ਨਾਮ ਸਿਮਰਨਾ ਵਿੱਚ ਭਗਤ ਸੈਣ ਜੀ ਜੁਟ ਗਏ, ਜੋ ਸਦਾ ਲਈ ਜੁਗਾਂ ਜੁਗਾਂ ਤੱਕ ਅਮਰ ਹੋ ਗਏ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਸਤਿਕਾਰ ਕੀਤਾ, ਸ੍ਰੀ ਸੈਣ ਲਿਖ ਕੇ ਨਿਵਾਜਿਆ। ਭਗਤਾਂ ਦੇ ਵਿੱਚ ਗਿਣਿਆ ਜਾਂਦਾ ਭਗਤ ਜੀ ਨੂੰ ਕਿਸ ਤਰ੍ਹਾਂ ਮਹਾਨਤਾ ਹਾਸਲ ਕਰਕੇ ਨਿਰੰਕਾਰ ਦੀ ਬੰਦਗੀ ਕਰਕੇ ਉਹਨਾਂ ਦਾ ਨਾਮ ਜਪ ਕੇ ਪਰਮ ਆਨੰਦ ਦੇਣ ਵਾਲੀ ਭਗਤੀ ਨੂੰ ਕਮਾਇਆ ਤੇ ਪੂਰਨ ਆਨੰਦ ਦੇ ਵਿੱਚ ਲੀਨ ਹੋ ਗਏ। ਸੰਸਾਰ ਦੇ ਕਰਮ ਛੱਡ ਕੇ ਪ੍ਰਭੂ ਦਾ ਨਾਮ ਕਮਾਇਆ। ਪ੍ਰਤੱਖ ਰੂਪ ਧਾਰ ਕੇ ਜੋ ਰਾਜਾ ਨੇ ਚਾਕਰੀ ਕੀਤੀ ਨਾ, ਤਾਂ ਥਾਂ ਭਗਤੀ ਦਾ ਥਾਵਾਂ ਥਾਵਾਂ ਤੇ ਜ਼ਿਕਰ ਪ੍ਰਕਾਸ਼ ਪ੍ਰਚਾਰ ਕਰਦੇ ਰਹੇ ਭਗਤ ਜੀ ਅਤੇ ਭੁੱਲੀ ਭਟਕੀ ਲੁਕਾਈ ਨੂੰ ਪ੍ਰੇਮਾ ਭਗਤੀ ਦਾ ਮਾਰਗ ਦਰਸਾਉਂਦੇ ਰਹੇ। ਆਪ ਦੇ ਫੋਕਟ ਭਰਮਾਂ ਵਹਿਮਾਂ ਕਰਮ ਕਾਂਡਾਂ ਦਾ ਤਿਆਗ ਕਰਕੇ ਇੱਕ ਅਕਾਲ ਪੁਰਖ ਦਾ ਸਿਮਰਨ ਕਰਨ ਵਾਸਤੇ ਸਮੁੱਚੀ ਲੋਕਾਈ ਨੂੰ ਪ੍ਰੇਰਿਤ ਕੀਤਾ। ਕੋ ਤਕਰੀਬਨ ਆਪ ਉਹ ਪੰਜਾਹ ਕੁ ਸਾਲ ਦੀ ਉਮਰ ਤੱਕ ਆਪ ਜੀ ਸੰਸਾਰ ਦੇ ਵਿੱਚ ਰਹੇ ਔਰ ਆਪ ਚੌਦਾਂ ਸੌ ਚਾਲੀ ਈਸਵੀ ਨੂੰ ਇਹ ਪੰਜ ਭੌਤਿਕ ਸਰੀਰ ਤਿਆਗ ਕਰਕੇ ਬੇਗਮਪੁਰਾ ਸ਼ਹਿਰ ਦੇ ਵਾਸੀ ਬਣ ਗਏ, ਜਿੱਥੇ ਆਪ ਨੇ ਬਚਨ ਕੀਤਾ ਆਪ ਜਪੈ ਅਵਰਹਿ ਨਾਮ ਜਪਾਵੇ ਦਾ ਸਿਧਾਂਤ ਅਪਣਾਇਆ ਕਿ ਉਹ ਪਰਮਾਤਮਾ ਆਪ ਹੀ ਜਪਾਉਂਦਾ ਤੇ ਆਪ ਹੀ ਜਪਣ ਵਾਲਾ ਹੈ, ਜਿਹਦੇ ਪਰਥਾਏ ਸਤਿਗੁਰ ਦੀ ਬਾਣੀ ਦੇ ਵਿੱਚ ਆਉਂਦਾ ਹੈ ਕਿ ਨਾਮ ਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤਾ, ਹਰ ਜੀਉ ਤੇ ਸਭੈ ਸਰੈ। ਕਹਿੰਦੇ ਭਗਤ ਨਾਮਦੇਵ ਵਰਗੇ, ਕਬੀਰ ਤਲੋਚਨ ਵਰਗੇ, ਸਦਨੇ ਵਰਗੇ, ਸੈਨ ਵਰਗੇ ਭਾਈ ਤਰ ਗਏ, ਰਵਿਦਾਸ ਵਰਗੇ ਵੀ ਤਰ ਗਏ ਸੁਣ ਕੇ ਸੰਤਾਂ ਤੋਂ ਪਰਮਾਤਮਾ ਦਾ ਨਾਮ। ਤੇ ਕਹਿਣ ਲੱਗੇ ਭਾਈ ਸੰਸਾਰ ਦੇ ਪਦਾਰਥਾਂ ਕਰਮਾਂ ਨਾਲ ਤਾਂ ਸਰ ਜਾਣਾ, ਨਾਮ ਵੀ ਕਰੇਗਾ ਚੱਲ ਜੂ, ਪਰ ਪਰਮਾਤਮਾ ਦਾ ਨਾਮ ਨਾ ਨਾ ਜਪਿਆ, ਇਹਦੇ ਬਿਨਾਂ ਸਰਨਾ ਨਹੀਂ। ਕਿਉਂਕਿ ਜੇ ਨਾਮ ਜਪਿਆ ਨਾ ਨਾ ਜਪਿਆ ਨਾ, ਤਾਂ ਫਿਰ ਵਾਰ-ਵਾਰ ਜਨਮ, ਵਾਰ-ਵਾਰ ਮਰਨ, ਸੰਸਾਰ ਦਾ ਗੇੜ ਚੱਲਦਾ ਰਹੇਗਾ। ਤੇ ਪਿੰਡ ਸੰਸਾਰ ਦਾ ਕੰਮ ਤਾਂ ਤੂੰ ਨਾ ਵੀ ਕਰੇਗਾ ਤਾਂ ਵੀ ਚੱਲ ਜਾਣਾ। ਜੇ ਹੁਣ ਕਹੀਏ ਸਾਡੇ ਬਿਨਾਂ ਤਾਂ ਕੰਮ ਹੋਣਾ ਹੀ ਨਹੀਂ ਜੀ, ਤੇ ਮਹਾਰਾਜ ਕਹਿੰਦੇ ਕੱਲ੍ਹ ਨੂੰ ਚਲਾ ਗਿਆ, ਤੇਰੀ ਮੌਤ ਹੋ ਗਈ, ਇਸੇ ਪਰਿਵਾਰ ਨੇ, ਇਸੇ ਰਿਸ਼ਤੇਦਾਰਾਂ ਨੇ ਚੱਕ ਕੇ ਅੱਗ ਲਾਉਣ ਲੱਗਿਆ ਨੇ ਮਿੰਟ ਲਾਉਣਾ, ਤੇ ਕਿਸੇ ਨੇ ਨਹੀਂ ਵਿਚਾਰਨਾ ਵੀ ਇਹਦੇ ਬਿਨਾਂ ਹੁਣ ਸਰਨਾ। ਤੇ ਕਹਿੰਦੇ ਜਦੋਂ ਚਲਾ ਗਿਆ ਕੰਮ ਤਾਂ ਫੇਰ ਵੀ ਚੱਲੀ ਜਾਣੇ, ਸੰਸਾਰ ਚੱਲੀ ਜਾਣਾ, ਕਾਰ ਵਿਹਾਰ ਸਾਰੇ ਹੋਈ ਜਾਣੇ, ਕੁਝ ਵੀ ਰੁਕਣ ਵਾਲਾ ਨਹੀਂ। ਆਪਾਂ ਸਾਰੇ ਸਿਆਣੇ ਬੈਠੇ ਆਂ, ਆਪਣੇ ਤੋਂ ਪਹਿਲਾਂ ਦੇ ਦਾਦੇ ਪੜਦਾਦੇ ਨਕੜ ਦਾਦੇ, ਉਹਨਾਂ ਦੇ ਪੜਦਾਦੇ ਛੱਕੜ ਦਾਦੇ ਚਲੇ ਗਏ, ਤੇ ਕੀ ਅੱਜ ਸੰਸਾਰ ਰੁਕ ਗਿਆ? ਆਪਾਂ ਵੀ ਚਲੇ ਜਾਣਾ, ਆਉਣ ਵਾਲੇ ਪੁੱਤਰਾਂ ਧੀਆਂ ਪੋਤਿਆਂ ਦੋਹਤਿਆਂ ਸਰੋਤਿਆਂ ਨੇ ਵੀ ਚਲੇ ਜਾਣਾ, ਸੰਸਾਰ ਤਾਂ ਫਿਰ ਵੀ ਚਲੇ ਜਾਣਾ। ਇਸ ਕਰਕੇ ਸੰਸਾਰ ਬਿਨਾਂ ਤਾਂ ਸਰਜੂ, ਨਿਰੰਕਾਰ ਬਿਨਾਂ ਨਹੀਂ ਸਰਨਾ। ਕਹਿੰਦੇ ਵਾਰ-ਵਾਰ ਜਨਮ ਤੋਂ ਮਰਨ ਤੋਂ ਮੁਕਤੀ ਚਾਹੁੰਨਾ ਤੇ ਕੇਵਲ ਤੇ ਕੇਵਲ ਉੱਠ ਕੇ ਅੰਮ੍ਰਿਤ ਵੇਲੇ ਜਾ ਕੇ ਜਪ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਵਲ ਤੇ ਕੇਵਲ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੀਤੀ ਪਾ, ਤੇਰਾ ਆਇਆ ਸੰਸਾਰ ਤੇ ਸਫਲਾ ਹੋ ਜਾਏਗਾ। ਤੋ ਸਤਿਗੁਰੂ ਕਿਰਪਾ ਕਰਨ ਐਸੀ ਮਤ ਬੁੱਧ ਦੇਣ, ਤਾਂ ਜੋ ਸਤਿਗੁਰੂ ਦੀ ਬਾਣੀ, ਉਹਨਾਂ ਦੇ ਪਾਵਨ ਉਪਦੇਸ਼ ਔਰ ਨਾਮ ਨੂੰ ਜਪ ਕਰ ਇਸ ਦੇਹੀ ਦਾ ਲਾਹਾ ਲੈ ਸਕੀਏ, ਮਨੁੱਖਾ ਜਨਮ ਸਫਲਾ ਕਰੀਏ। ਸੋ ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ।